ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਹਰ ਇੱਕ ਨੂੰ ਤਰੱਕੀਆਂ ਬਖਸ਼ੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਅੱਜ ਜੋ ਕਿ jalandhar pathankot national highway 'ਤੇ ਇੱਕ ਜੋ ਕਿ ਪ੍ਰਾਈਵੇਟ ਜਾਂ ਸਰਕਾਰੀ ਬੱਸ ਪਲਟ ਗਈ, ਜਿਸ ਵਿੱਚ ਕਈ ਸਵਾਰੀਆਂ ਸੱਟਾਂ ਲੱਗੀਆਂ, ਕਈ ਲੋਕ ਜ਼ਖਮੀ ਹੋਏ। ਸੋ ਜੇਕਰ ਡਰਾਈਵ ਮੇਰੇ ਸਾਰੇ ਡਰਾਈਵਰਾਂ ਵੱਲੋਂ ਬੇਨਤੀ ਹੈ ਕਿ ਤੁਸੀਂ ਡਰਾਈਵਰੀ ਕਰਦੇ ਸਮੇਂ ਹਮੇਸ਼ਾ ਆਪਣਾ ਧਿਆਨ ਅੱਗੇ ਰੱਖਿਆ ਕਰੋ, ਕਦੇ ਵੀ ਇੱਧਰ ਉੱਧਰ ਨਾ ਕਰਿਆ ਕਰੋ, ਖਾਸ ਕਰਕੇ ਮੀਂਹਾਂ ਦੇ ਸਮੇਂ ਵਿੱਚ ਜਾਂ ਧੁੰਦ ਧੁੰਦ ਵੇਲੇ ਜਾਂ ਸਰਦ ਸਿਆਲਾਂ ਵਿੱਚ ਧੁੰਦਾਂ ਵੇਲੇ, ਕਿਉਂਕਿ ਉਦੋਂ ਹੀ ਇਹ ਖਤਰਾ ਹੁੰਦਾ ਹੈ ਕਿ ਜਦੋਂ ਵੀ ਧੁੰਦ ਪਵੇ ਤਾਂ ਗੱਡੀ ਹੌਲੀ ਹੋਵੇ, ਮੀਂਹ ਪੈਂਦਾ ਹੋਵੇ ਗੱਡੀ ਹੌਲੀ ਹੋਵੇ। ਮੀਂਹ ਵਿੱਚ ਗੱਡੀ ਟਾਇਰ ਫਿਸਲਦੇ ਨੇ ਅਤੇ ਧੁੰਦਾਂ ਵਿੱਚ ਗੱਡੀ ਜਦੋਂ ਆਪਾਂ ਗੱਡੀ ਭਜਾਉਂਦੇ ਹਾਂ ਤਾਂ ਉਹ ਰੁਕਦੀ ਵੀ ਨਹੀਂ। ਸੋ ਹਮੇਸ਼ਾ ਨਾਲ ਧਿਆਨ ਰੱਖਿਆ ਕਰੋ। ਅੱਜ ਵਧੀਆ ਅੱਜ ਅੱਜ ਸਵੇਰ ਤੋਂ ਹੀ ਜੋ ਕਿ ਮੀਂਹ ਦਾ ਦੌਰ ਜਾਰੀ ਸੀ, ਇਸ ਵਿੱਚ ਇਸ ਬੱਸ ਦਾ ਜੋ ਕਿ ਹਾਦਸਾ ਹੋਇਆ, ਬਹੁਤ ਦੁੱਖ ਦੀ ਗੱਲ ਹੈ। ਸੋ ਇੰਨਾ ਸ਼ੁਕਰ ਹੈ ਕਿ ਇਸ ਬੱਸ ਇਹ ਬੱਸ ਕਿਸੇ ਨਹਿਰ ਵਿੱਚ ਨਹੀਂ ਡਿੱਗੀ, ਪਰਮਾਤਮਾ ਦਾ ਸ਼ੁਕਰ ਹੈ। ਸੋ ਹਮੇਸ਼ਾ ਡਰਾਈਵਰੀ ਕਰਦੇ ਸਮੇਂ ਕਦੇ ਵੀ ਤੁਸੀਂ ਅਣਗਹਿਲੀ ਨਾ ਕਰਿਆ ਕਰੋ। ਅਣਗਹਿਲੀ ਦੇ ਨਾਲ ਹੀ ਜੋ ਕਿ ਅਜਿਹਾ ਨੁਕਸਾਨ ਹੋਣ ਦੇ ਸੰਕੇਤ ਬਣ ਜਾਂਦੇ ਨੇ। ਅਤੇ ਬਾਕੀ ਹੁਣ ਕੱਲ੍ਹ ਪਰਸੋਂ ਤੁਸੀਂ ਹੋਰ ਕੋਈ ਨਵੀਂ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਹਾਂ, ਕਿਉਂਕਿ ਇੱਕ ਪੱਛਮੀ ਸਿਸਟਮ ਇੱਕ ਥੋੜ੍ਹਾ ਜਿਹਾ ਵੀਕ ਹੈ ਅਤੇ ਉਹ ਗੁਜ਼ਰ ਰਿਹਾ ਪਹਾੜੀ ਇਲਾਕਿਆਂ ਵਿੱਚੋਂ। ਧੰਨਵਾਦ।